ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਪਿਆ, ਜਿਸ ਨੂੰ ਲੈ ਕੇ ਸੈਂਟਰ ਸਰਕਾਰ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਹੋਣ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੋਵੇ, ਲਗਾਤਾਰਤਾ ਦੇ ਵਿੱਚ ਬਹਿਸ ਦਾ ਵਿਸ਼ਾ ਵੀ ਰਿਹਾ। ਹਾਲਾਂਕਿ ਪਹਿਲਾਂ ਵਾਅਦਾ ਵੀ ਕੀਤਾ ਗਿਆ ਸੀ, ਪਰ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਾਂ ਐਸਜੀਪੀਸੀ ਜਾਂ ਸਿੱਖ ਜਥੇਬੰਦੀਆਂ ਦੇ ਦੋਸ਼ ਨੇ ਕਿ ਸੈਂਟਰ ਸਰਕਾਰ ਨੇ ਇਸ ਮਾਮਲੇ ਦੇ ਵਿੱਚ ਹਮੇਸ਼ਾ ਧੋਖਾ ਹੀ ਦਿੱਤਾ ਹੈ ਔਰ ਸਮੇਂ ਸਿਰ ਤੇ ਮਾਮਲਾ ਹੱਲ ਨਹੀਂ ਕੀਤਾ। ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ ਤਾਂ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ। ਹਾਲਾਂਕਿ ਕੁਝ ਬੰਦੀ ਸਿੰਘਾਂ ਨੂੰ ਬਾਅਦ ਵਿੱਚ ਕੁਝ ਕੇਸਾਂ ਦੇ ਵਿੱਚੋਂ ਰਾਹਤ ਵੀ ਮਿਲਦੀ ਹੈ ਔਰ ਕੁਝ ਨੂੰ ਪੈਰੋਲ ਦੇ ਉੱਤੇ ਵੀ ਭੇਜਿਆ ਜਾਂਦਾ ਹੈ। ਕੁਝ ਬੰਦੀ ਸਿੰਘ ਅਜਿਹੇ ਨੇ ਜਿਨ੍ਹਾਂ ਨੂੰ ਅੱਜ ਤੱਕ ਪੈਰੋਲ ਤੱਕ ਵੀ ਨਹੀਂ ਦਿੱਤੀ ਗਈ। ਅਜਿਹੇ ਮਾਮਲੇ ਦੇ ਵਿੱਚ ਜਿੱਥੇ ਬਹਿਸ ਛਿੜੀ ਹੋਈ ਆ, ਉੱਥੇ ਹੀ ਹੁਣ ਡੇਰਾ ਬਿਆਸ ਦੇ ਮੁਖੀ Gurinder Singh Dhillon ਨੇ ਇੱਕ ਟਿੱਪਣੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਪਹਿਲੀ ਵਾਰ ਇਸ ਮਾਮਲੇ ਦੇ ਉੱਤੇ ਖੁੱਲ੍ਹ ਕੇ ਬੋਲੇ ਨੇ। Gurinder Singh Dhillon ਬਿਆਸ ਡੇਰਾ ਮੁਖੀ ਦਾ ਕਹਿਣਾ ਹੈ ਕਿ ਬੰਦੀ ਸਿੰਘਾਂ ਦੇ ਰਿਹਾਈ ਲਈ ਉਹਨਾਂ ਨੇ ਪਹਿਲਾਂ ਵੀ ਪਹੁੰਚ ਕਰਕੇ ਸੈਂਟਰ ਤੱਕ ਗੱਲਬਾਤ ਕੀਤੀ ਹੈ, ਜਿਸ ਦੇ ਨਤੀਜੇ ਵੀ ਸਾਹਮਣੇ ਆਏ ਸੀ ਔਰ ਭਾਈ ਗੁਰਦੀਪ ਸਿੰਘ ਖਹਿੜਾ ਨੂੰ ਵੀ ਰਾਹਤ ਮਿਲੀ ਸੀ ਤੇ ਅੱਗੇ ਵੀ ਉਹ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਗੱਲ ਕਰਦੇ ਰਹਿਣਗੇ, ਮੁੱਦਾ ਚੁੱਕਦੇ ਰਹਿਣਗੇ। ਕਿਉਂਕਿ ਅਕਸਰ ਮੰਨਿਆ ਜਾਂਦਾ ਹੈ ਸਿਆਸੀ ਹਲਕਿਆਂ ਦੇ ਵਿੱਚ ਕਿ ਡੇਰਾ ਬਿਆਸ ਦੇ ਵਿੱਚ ਵੀ ਕੋਈ ਅਜਿਹੀ ਧਿਰ ਨਹੀਂ ਹੈ ਸਿਆਸੀ ਤੌਰ ਦੇ ਉੱਤੇ ਜਿਸ ਨੇ ਪੰਜਾਬ ਦੇ ਵਿੱਚ ਸਿਆਸਤ ਕਰਨੀ ਹੈ ਤੇ ਉਹ ਡੇਰਾ ਬਿਆਸ ਦੇ ਵਿੱਚ ਨਤਮਸਤਕ ਹੋਣ ਨਾ ਜਾਂਦੇ ਹੋਣ, ਉੱਥੇ ਉਹ ਮੱਥਾ ਨਾ ਟੇਕਦੇ ਹੋਣ। ਔਰ ਕਈ ਤਸਵੀਰਾਂ ਨੇ, ਚਾਹੇ ਉਸ ਦੇ ਵਿੱਚ ਭਾਜਪਾ ਦੀ ਲੀਡਰਸ਼ਿਪ ਹੋਵੇ, ਕਾਂਗਰਸ ਦੀ ਲੀਡਰਸ਼ਿਪ ਹੋਵੇ, ਸ਼੍ਰੋਮਣੀ ਅਕਾਲੀ ਦਲ ਦੀ ਇੱਥੋਂ ਤੱਕ ਕਿ ਲੀਡਰਸ਼ਿਪ ਹੋਵੇ, ਔਰ ਕਈ ਗਰਮ ਖਿਆਲੀ ਲੀਡਰਾਂ ਨੂੰ ਵੀ ਡੇਰਾ ਬਿਆਸ ਮੁਖੀ ਦੇ ਨਾਲ ਕਾਫੀ ਵਾਰ ਦੇਖਿਆ ਗਿਆ। ਔਰ ਆਮ ਆਦਮੀ ਪਾਰਟੀ ਵੀ ਜਦੋਂ ਸਿਆਸਤ ਕਰ ਰਹੀ ਹੈ, ਪੰਜਾਬ ਦੀ ਸੱਤਾ ਦੇ ਵਿੱਚ ਹੈ, ਤਾਂ ਉਹਨਾਂ ਦੇ ਵੀ ਕਈ ਵਿਧਾਇਕ ਡੇਰਾ ਬਿਆਸ ਜਾ ਕੇ ਆ ਚੁੱਕੇ ਨੇ। ਹਾਲਾਂਕਿ ਕਿਸੇ ਡੇਰੇ ਜਾਣਾ ਜਾਂ ਨਹੀਂ ਜਾਣਾ ਹਰੇਕ ਕਿਸੇ ਦਾ ਨਿੱਜੀ ਆਪਣਾ ਇੱਕ ਜਿਹੜਾ ਹੈ ਮੰਤਵ ਹੋ ਸਕਦਾ ਹੈ, ਪਰ ਜਿਹੜਾ ਡੇਰਾ ਬਿਆਸ ਮੁਖੀ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਟਿੱਪਣੀ ਕਰਨਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ, ਕਿਉਂਕਿ ਸਿਆਸੀ ਸਫਾਂ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਭਾਜਪਾ ਦੇ ਨਾਲ ਵੀ ਕਾਫੀ ਚੰਗੀ ਉੱਠਣੀ ਬੈਠਣੀ ਹੈ ਡੇਰਾ ਬਿਆਸ ਮੁਖੀ ਦੀ, ਤਾਂ ਉਹਨਾਂ ਦਾ ਦਿੱਤਾ ਹੋਇਆ ਬਿਆਨ ਕੀ ਮਾਇਨੇ ਰੱਖਦਾ ਹੈ ਔਰ ਇਸ ਦੇ ਨਤੀਜੇ ਕੀ ਵਾਕਈ ਨਿਕਲਣਗੇ, ਇਸ ਗੱਲ ਦਾ ਖੁਲਾਸਾ ਜਿਹੜਾ ਉਹ ਜਾਗਰਣ ਗਰੁੱਪ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ Gurinder Singh Dhillon ਡੇਰਾ ਬਿਆਸ ਮੁਖੀ ਨੇ ਕੀਤਾ ਹੈ। ਦਰਅਸਲ ਦਰਅਸਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਪੁੱਜੇ ਡੇਰਾ ਰਾਧਾ ਸੁਆਮੀ ਬਿਆਸ ਦੇ ਮੁਖੀ ਬਾਬਾ Gurinder Singh Dhillon ਨੇ ਕਿਹਾ ਕਿ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਨਿੱਜੀ ਤੌਰ ਤੇ ਕਈ ਯਤਨ ਕੀਤੇ ਨੇ ਤੇ ਅਗਾਂਹ ਵੀ ਉਹ ਕਰਦੇ ਰਹਿਣਗੇ। ਦਰਬਾਰ ਸਾਹਿਬ ਜਦੋਂ ਮੱਥਾ ਟੇਕਣ ਪੁੱਜੇ ਸਨ ਤੇ Gurinder Singh Dhillon ਨੇ ਪੰਜਾਬੀ ਜਾਗਰਣ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਦੌਰਾਨ ਕਿਹਾ ਕਿ ਕਈ ਪਰਿਵਾਰਾਂ ਨੇ ਇਸ ਮਾਮਲੇ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ 'ਚ ਉਹਨਾਂ ਤੱਕ ਪਹੁੰਚ ਕੀਤੀ ਹੈ ਤੇ ਉਹਨਾਂ ਕਿਹਾ ਕਿ ਭਾਈ ਗੁਰਦੀਪ ਸਿੰਘ ਖਹਿਰਾ ਦੀ ਰਿਹਾਈ ਲਈ ਕੀਤੇ ਯਤਨਾਂ ਦਾ ਵੀ ਨਤੀਜਾ ਕਿ ਉਹਨਾਂ ਨੂੰ ਪੈਰੋਲ ਮਿਲ ਰਹੀ ਹੈ। ਬਾਬਾ Gurinder Singh Dhillon ਨੇ ਕਿਹਾ ਕਿ ਅਗਾਂਹ ਵੀ ਉਹ ਇਸ ਤਰ੍ਹਾਂ ਦੇ ਯਤਨ ਕਰਦੇ ਰਹਿਣਗੇ, ਮਨੁੱਖੀ ਅਧਿਕਾਰਾਂ ਤਹਿਤ ਬੰਦੀ ਸਿੰਘਾਂ ਸਿੰਘ ਜ਼ਰੂਰ ਰਿਹਾ ਹੋਣਗੇ। ਇਹ ਵੀ ਇੱਥੇ ਦੱਸਣਾ ਬਣਦਾ ਹੈ ਕਿ ਗੁਰਦੀਪ ਸਿੰਘ ਖਹਿਰਾ ਤੇ ਅੰਮ੍ਰਿਤਪਾਲ ਸਿੰਘ ਦੋਵੇਂ ਹੀ ਇੱਕੋ ਪਿੰਡ ਜੱਲੂਪੁਰ ਖੇੜਾ ਦੇ ਵਾਸੀ ਨੇ, ਜੋ ਹਲਕਾ ਬਾਬਾ ਬਕਾਲਾ ਸਾਹਿਬ ਨੇੜੇ ਬਿਆਸ 'ਚ ਹੀ ਪੈਂਦਾ ਹੈ। ਔਰ ਬੀਤੇ ਦਿਨ ਇਹ ਵੀ ਗੱਲ ਕਾਫੀ ਉਹਨਾਂ ਹਲਕਿਆਂ ਦੇ ਵਿੱਚ ਚਰਚਾ ਦੇ ਵਿੱਚ ਰਹੀ ਸੀ। ਔਰ ਬੀਤੇ ਕੁਝ ਪਹਿਲਾਂ ਦੇ ਦਿਨਾਂ ਦੀ ਗੱਲ ਕਰੀਏ ਤਾਂ ਉਹ ਬਾਬਾ ਬਕਾਲਾ ਹਲਕੇ ਦੇ ਨੇੜੇ ਤੇੜੇ ਦੇ ਲੋਕਾਂ ਦੇ ਵਿੱਚ ਚਰਚਾ ਰਹੀ ਸੀ ਕਿ ਐਮਪੀ ਜਿਹੜੇ ਨੇ ਹਲਕਾ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਪਿਤਾ ਤਰਸੇਮ ਸਿੰਘ ਵੀ ਡੇਰਾ ਬਿਆਸ ਦੇ ਮੁਖੀ ਨਾਲ ਮੁਲਾਕਾਤ ਕਰ ਚੁੱਕੇ ਨੇ। ਇਸ ਤਰ੍ਹਾਂ ਦੀਆਂ ਚਰਚਾਵਾਂ ਸਨ। ਹਾਲਾਂਕਿ ਇਸ ਦੇ ਬਾਰੇ ਕੋਈ ਵੀ ਕਿਸੇ ਤਰ੍ਹਾਂ ਦੀ ਤਸਵੀਰ ਜਾਂ ਜਾਣਕਾਰੀ ਅਧਿਕਾਰਤ ਤੌਰ ਤੇ ਸਾਹਮਣੇ ਨਹੀਂ ਸੀ ਆਈ, ਪਰ ਉਹ ਮੁਲਾਕਾਤ ਕਰ ਚੁੱਕੇ ਨੇ ਕਿ ਉਹ ਐਮਪੀ ਅੰਮ੍ਰਿਤਪਾਲ ਸਿੰਘ ਵਾਸਤੇ ਵੀ ਸੈਂਟਰ ਤੱਕ ਗੱਲ ਰੱਖਣ, ਪਹੁੰਚ ਕਰਨ। ਇਸ ਤੋਂ ਪਹਿਲਾਂ Gurinder Singh Dhillon ਗ੍ਰੀਨ ਐਵਨਿਊ ਨੇੜੇ ਰਣਜੀਤ ਐਵਨਿਊ ਵਿਖੇ ਵੀ ਜਾਂਦੇ ਨੇ, ਜਿੱਥੇ ਇੱਕ ਸਤਸੰਗ ਘਰ ਦੇ ਵਿੱਚ ਪੁੱਜਦੇ ਨੇ। ਉੱਥੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਗਏ ਤੇ ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਉਹਨਾਂ ਕਰੀਬ ਸੱਤ ਮਿੰਟ ਤੱਕ ਅੰਦਰ ਬੈਠ ਕੇ ਕੀਰਤਨ ਸਰਵਣ ਕੀਤਾ। ਉਸ ਤੋਂ ਬਾਅਦ ਉਹ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਨਤਮਸਤਕ ਹੋਏ। ਹਰਮੰਦਰ ਸਾਹਿਬ ਤੋਂ ਬਾਅਦ ਉਹ ਰਾਮ ਤੀਰਥ ਰੋਡ ਸਥਿਤ ਡੇਰਾ ਬਿਆਸ ਦੇ ਸੈਂਟਰ ਚਲੇ ਗਏ। ਤਾਂ ਡੇਰਾ ਬਿਆਸ ਮੁਖੀ ਦੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕਹਿਣਾ ਕਿ ਅਸੀਂ ਪਹਿਲਾਂ ਵੀ ਨਿੱਜੀ ਤੌਰ ਤੇ ਯਤਨ ਕੀਤੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਹਾਂਗੇ, ਕਿਉਂਕਿ ਬੰਦੀ ਸਿੰਘਾਂ ਦੇ ਪਰਿਵਾਰਾਂ ਨੇ ਉਹਨਾਂ ਤੱਕ ਪਹੁੰਚ ਕੀਤੀ ਹੈ। ਹੁਣ ਬੰਦੀ ਸਿੰਘਾਂ ਦੇ ਪਰਿਵਾਰਾਂ ਨੂੰ ਕੀ ਡੇਰਾ ਬਿਆਸ ਦੇ ਮੁਖੀ ਤੋਂ ਹੀ ਇੱਕੋ ਜਿਹੜੀ ਹੈ ਕਿ ਆਸ ਬਚੀ ਹੈ ਕਿ ਉਹੀ ਇਸ ਮਸਲੇ ਨੂੰ ਹੱਲ ਕਰਵਾ ਸਕਦੇ ਨੇ। ਹਾਲਾਂਕਿ ਐਸਜੀਪੀਸੀ ਵੀ ਲਗਾਤਾਰ ਇਸ ਮਾਮਲੇ ਦੇ ਵਿੱਚ ਯਤਨਸ਼ੀਲਤਾ ਨਜ਼ਰ ਆਈ, ਪਰ ਐਸਜੀਪੀਸੀ ਦੀ ਕੀਤੀ ਗਈ ਨੁਮਾਇੰਦਗੀ ਨੂੰ ਬੂਰ ਪੈਂਦਾ ਹਾਲੇ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਕਾਫੀ ਵਾਰੀ ਸਮਾਂ ਵੀ ਮੰਗਿਆ ਜਾ ਚੁੱਕਾ ਹੈ ਤੇ ਨਾ ਹੀ ਇਸ ਮਾਮਲੇ ਦੇ ਵਿੱਚ ਹਾਲੇ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮੁਲਾਕਾਤ ਲਈ ਸਮਾਂ ਦਿੱਤਾ ਹੈ ਤੇ ਨਾ ਹੀ ਦੇਸ਼ ਦੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਕੋਈ ਵੱਡੀ ਗੱਲਬਾਤ ਹੋ ਸਕੀ ਹੈ। ਹਾਲਾਂਕਿ ਵੀਹ ਸੌ ਚੌਵੀ ਦੀਆਂ ਚੋਣਾਂ ਦੇ ਵਿੱਚ ਇੱਕ ਆਮ ਚਰਚਾ ਸੀ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀਆਂ ਮੁਲਾਕਾਤਾਂ ਚਰਚਾ ਵਿੱਚ ਆਈਆਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਇਹ ਵੀ ਕਿਹਾ ਕਿ ਅਸੀਂ ਆਪਣੇ ਨਿੱਜੀ ਹਿੱਤਾਂ ਖਾਤਰ ਨਹੀਂ, ਬਲਕਿ ਬੰਦੀ ਸਿੰਘਾਂ ਦੀ ਰਿਹਾਈ ਵਰਗੇ ਮਾਮਲੇ ਤੇ ਪੰਜਾਬ ਦੇ ਵੱਧ ਅਧਿਕਾਰਾਂ ਦੀ ਲੜਾਈ ਲਈ ਇਹ ਮੁਲਾਕਾਤਾਂ ਕੀਤੀਆਂ ਨੇ। ਔਰ ਇਸ ਮਾਮਲੇ ਦੇ ਵਿੱਚ ਸਿਆਸਤ ਹਮੇਸ਼ਾ ਹੁੰਦੀ ਰਹੀ ਹੈ, ਪਰ ਦੇਖਦੇ ਹਾਂ ਕਿ ਹੁਣ ਇਸ ਵਿੱਚ ਕਾਮਯਾਬੀ ਕਿਸ ਨੂੰ ਹਾਸਲ ਹੁੰਦੀ ਹੈ, ਕਿ ਬੰਦੀ ਸਿੰਘਾਂ ਦੀ ਆਖਰਕਾਰ ਜਿਹੜੀ ਰਿਹਾਈ ਹੈ ਕਿ ਕਿਸੇ ਡੇਰੇ ਦੇ ਮੁਖੀ ਦੇ ਆਧਾਰ ਦੇ ਉੱਤੇ ਹੋਵੇਗੀ ਉਸ ਦੀ ਗੱਲਬਾਤ ਤੋਰਨ ਦੇ ਨਾਲ, ਜਾਂ ਸੈਂਟਰ ਸਰਕਾਰ ਜਦੋਂ ਤੱਕ ਨਹੀਂ ਚਾਹੁੰਦੀ ਫਿਰ ਮੰਗ ਕੋਈ ਵੀ ਕਰੇ ਤਾਂ ਉਸ ਨੂੰ ਬੂਰ ਨਹੀਂ ਪਵੇਗਾ। ਇਹ ਤੇ ਹੁਣ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।